ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਮੈਂ ਜਿਹੜੀ ਖਬਰ ਲੈ ਕੇ ਪਹੁੰਚਿਆ, ਬਹੁਤ ਜ਼ਿਆਦਾ ਮੰਦਭਾਗੀ ਖਬਰ ਹੈ। ਮੰਦਭਾਗੀ ਜਿਹੜੀ ਖਬਰ ਹੈ, ਇਹ ਪਿੰਡ ਭੱਜੋ ਮਾਜਰੇ ਦੀ ਆ। ਨਾਭਾ ਸ਼ਹਿਰ ਦੇ ਨੇੜੇ ਪਿੰਡ ਪੈਂਦਾ ਭੱਜੋ ਮਾਜਰਾ, ਜਿੱਥੇ ਇੱਕ ਸੁਤੇਲੇ ਬਾਪ ਨੇ ਤਿੰਨ ਸਾਲ ਦੀ ਛੋਟੀ ਜਿਹੀ ਬੱਚੀ ਨਾਲ ਬਹੁਤ ਜ਼ਿਆਦਾ ਗਲਤ ਕੰਮ ਕੀਤਾ। ਜੋ ਇਹਨਾਂ ਦੇ ਪ- ਪਰਿਵਾਰਕ ਮੈਂਬਰ ਨੇ ਉਹ ਦੱਸਦੇ, ਉਸ ਮੁਤਾਬਕ ਅਸੀਂ ਗੱਲਬਾਤ ਕਰ ਰਹੇ ਹਾਂ। ਇਹ ਗੱਲਬਾਤ ਜਦੋਂ ਮੈਂ ਉਸ ਬੱਚੀ ਦੀ ਮਾਂ ਨਾਲ ਕੀਤੀ ਆ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਗੱਲਾਂ ਉਸ ਮਾਂ ਨੇ ਦੱਸੀਆਂ, ਉਸ ਬੱਚੀ ਦੀ ਮਾਂ ਨੇ। ਤੇ ਜਿਹੜਾ ਜਿਹੜੀ ਉਹਦੀ ਸੱਸ ਆ, ਉਹਦੇ ਨਾਲ ਵੀ ਗੱਲਬਾਤ ਕੀਤੀ ਸੀ, ਪਰ ਉਹ ਕੈਮਰੇ ਅੱਗੇ ਨਹੀਂ ਆਈ। ਪਰ ਉਸ ਨੇ ਕਿਹਾ ਵੀ ਮੇਰੇ ਪੁੱਤ ਨੇ ਬਹੁਤ ਜ਼ਿਆਦਾ ਗਲਤ ਕੰਮ ਕੀਤਾ, ਜਿਹੜਾ ਬਖਸ਼ਣਯੋਗ ਨਹੀਂ ਹੈਗਾ। ਉਸ ਤੋਂ ਬਾਅਦ ਮੈਂ ਸਦਰ ਥਾਣੇ ਉੱਥੇ ਨਾਭੇ ਦੇ ਵਿੱਚ ਵੀ ਗਿਆ, ਜਿੱਥੇ ਮੁਨਸ਼ੀ ਸਾਹਿਬ ਨਾਲ ਗੱਲ ਹੋਈ ਵੀ ਕੀ ਗੱਲਬਾਤ ਆ, ਕਿਉਂਕਿ ਆਪਾਂ ਕੱਚੀ ਗੱਲ ਕਦੇ ਵੀ ਇਸ ਤਰ੍ਹਾਂ ਚਲਾ ਨਹੀਂ ਸਕਦੇ। ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਵਿੱਚ ਭੇਜ ਦਿੱਤਾ, ਹਜੇ ਰਿਪੋਰਟ ਆਉਣੀ ਬਾਕੀ ਆ। ਬਾਕੀ ਗੱਲਬਾਤ ਜਿਹੜੀ ਰਿਪੋਰਟ ਤੇ ਹੋਣੀ ਆ, ਮੈਡੀਕਲ ਜਿਹੜੀ ਰਿਪੋਰਟ ਆਉਣੀ ਆ, ਉਸ ਤੇ ਹੋਣੀ ਆ। ਕਹਿਣ ਦਾ ਭਾਵ ਹੈ, ਜੋ ਪਰਿਵਾਰ ਨੇ ਦੱਸਿਆ, ਅੱਗੇ ਤੁਸੀਂ ਵੀਡੀਓ ਦੇ ਰਾਹੀਂ ਸਾਰਾ ਕੁਝ ਸੁਣੋ, ਕੀ ਸੱਚ ਹੈ ਕੀ ਝੂਠ ਹੈ, ਇਹਦੇ ਵਿੱਚ ਸਾਰਾ ਕੁਝ ਸਾਹਮਣੇ ਕਵਰ ਕੀਤਾ।
ਤੁਸੀਂ ਦੇਖ ਸਕਦੇ ਹੋ, ਇੱਕ ਛੋਟੀ ਜਿਹੀ ਬੱਚੀ ਆ, ਇਸ ਬੱਚੀ ਦੀ ਮਾਂ, ਜਿਹਦੇ ਨਾਲ ਬਹੁਤ ਜ਼ਿਆਦਾ ਦਰਿੰਦਗੀ ਇਸ ਸੌਤੇਲੇ ਬਾਪ ਨੇ ਕੀਤੀ ਹੈ। ਇਸ ਬੱਚੀ ਨਾਲ ਧੱਕਾ ਹੋਇਆ। ਪਰ ਹੁਣ ਅਸੀਂ ਇੱਥੇ ਪਹੁੰਚੇ ਹਾਂ, ਤੁਸੀਂ ਦੇਖ ਸਕਦੇ ਹੋ ਅੱਗੇ ਕੀ ਕੀ ਗੱਲਬਾਤ ਇਹਨਾਂ ਨਾਲ ਹੋਈ। ਆਓ ਤੁਹਾਨੂੰ ਇਹਨਾਂ ਦੀ ਹੱਡ ਬੀਤੀ ਸੁਣਾਈਏ। ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਪਤੀ ਵੱਲੋਂ ਜਿਹੜੀ ਗਲਤ ਹਰਕਤ ਕੀਤੀ ਗਈ ਹੈ? ਫਿਰ ਤੁਸੀਂ ਕੀ ਕੀਤਾ ਅੱਗੇ ਜਾ ਕੇ?
ਹਾਂਜੀ, ਉਹਨੇ ਉਹਨੇ ਪਹਿਲਾਂ ਹੀ ਉਹਦੇ ਤੇ ਮੇਰੀ ਕੁੜੀ ਤੇ ਅੱਖ ਰੱਖੀ ਹੋਈ ਸੀਗੀ ਕਿ ਮੈਂ ਇਹਨੂੰ ਛੱਡਣਾ ਨੀ ਗਾ, ਵੀ ਇਹਨੂੰ ਮੈਂ ਮਾਰਨਾ, ਨਹੀਂ ਤੇ ਮੈਂ ਇਹਨੂੰ ਜਿੱਥੋਂ ਲੈ ਕੇ ਆਈ ਇਹਨੂੰ ਉੱਥੇ ਛੱਡ ਕੇ ਆਉਣਾ ਵਾ, ਭਲਾ ਮੈਨੂੰ ਜੇਲ੍ਹ ਹੋ ਜੇ। ਉਹਨੇ ਅੱਤਿਆਚਾਰ ਕੀਤਾ ਮੇਰੀ ਕੁੜੀ ਦੇ ਨਾਲ। ਮੈਂ ਲਈ ਅੱਖ ਰੱਖੀ ਸੀਗੀ, ਇਹਨੂੰ ਮਾਰਨਾ ਚਾਹੁੰਦਾ ਸੀਗਾ। ਫਿਰ ਮੈਂ ਰੌਲਾ ਪਾਇਆ ਕਿ ਮੈਨੂੰ ਮੇਰੇ ਪੇਕੇ ਨੂੰ ਛੱਡ ਆਓ, ਛੱਡ ਕੇ ਨਹੀਂ ਆਏਗੀ। ਕਹਿੰਦਾ ਸੀ ਮੈਂ ਇੱਦਾਂ ਕਰਨਾ ਕਰਨਾ। ਹਾਂਜੀ, ਮੈਂ ਇਹੀ ਚਾਹੁੰਦੀ ਹਾਂ ਕਿ ਮੇਰਾ ਸਾਰੇ ਸਾਥ ਦੇਣ ਦੇਣ ਕਿ ਮੇਰਾ ਸਾਰਿਆਂ ਨੇ ਸਾਥ ਦਿੱਤਾ, ਮੇਰੀਆਂ ਚਾਚੀਆਂ ਤਾਈਆਂ, ਮੇਰੇ ਆਹ ਨਾਲ ਸਰਪੰਚ ਸਾਹਿਬ ਸੀਗੇ, ਸਾਰਿਆਂ ਨੇ ਮੇਰਾ ਸਾਥ ਦਿੱਤਾ, ਪਿੰਡ ਵਾਲਿਆਂ ਨੇ।
ਸਾਥ ਦੇਣਾ ਵੀ ਚਾਹੀਦਾ। ਜਿੰਨੇ ਵੀ ਇੱਥੇ ਪਤਵੰਤੇ ਸੱਜਣ ਪਿੰਡ ਦੇ ਪਹੁੰਚੇ, ਉਹਨਾਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਲਚਕਾਣੀ ਵਾਲੇ ਸਿੰਘ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ। ਇੱਕ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਇਹ। ਜੇ ਉਹ ਇੱਕ ਕਮਾਉਣ ਵਾਲਾ ਸੀ, ਉਹਨੇ ਇਹੋ ਜਿਹੀ ਗਲਤ ਹਰਕਤ ਕੀਤੀ, ਉਹ ਅੱਜ ਜੇਲ੍ਹ ਦੇ ਵਿੱਚ ਬੈਠਾ। ਮੈਂ ਇੱਥੇ ਦੇ ਹਾਲਾਤ ਦੇਖੇ ਨੇ, ਬਹੁਤ ਜ਼ਿਆਦਾ ਹਾਲਤ ਖਸਤਾ ਅਤੇ ਇਸ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਸਕਰੀਨ 'ਤੇ ਇਹਨਾਂ ਦਾ ਮੈਂ ਨੰਬਰ ਦੇਵਾਂਗਾ, ਤੁਸੀਂ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ।
ਪਹਿਲਾਂ ਵੀ ਬੱਚੀ ਨਾਲ ਕੋਈ ਕੁੱਟਮਾਰ ਕਰਦਾ ਸੀ, ਇਸ ਤਰ੍ਹਾਂ ਹੁੰਦਾ ਸੀ ਪਹਿਲਾਂ?
ਹਾਂਜੀ, ਪਹਿਲਾਂ ਵੀ ਹੁੰਦਾ ਸੀਗਾ। ਉਹਦੇ ਮੂੰਹ 'ਚ ਮਿਰਚਾਂ ਪਾਉਂਦਾ ਹੁੰਦਾ ਸੀ, ਕਦੀ ਉਹਨੂੰ ਢੋਲ 'ਚ ਪਾਉਂਦਾ ਸੀਗਾ, ਕਦੀ ਉਹਨੂੰ ਪਾ- ਪਾਣੀ ਉਹਦੇ 'ਚ ਕਣਕ ਵਾਲੇ ਢੋਲ 'ਚ ਪਾਉਂਦਾ ਸੀਗਾ। ਇੱਦਾਂ ਹੋਇਆ ਜੀ।
ਤੁਸੀਂ ਦੇਖਿਆ ਕਿੰਨੀ ਦਰਦਨਾਕ ਗੱਲ ਆ। ਦੁਸ਼ਮਣ ਦਾ ਵੀ ਬੱਚਾ ਹੋਵੇ, ਆਪਾਂ ਉਹਦੇ ਵੀ ਥੱਪੜ ਮਾਰਨ ਲੱਗੇ ਹਜ਼ਾਰ ਵਾਰ ਸੋਚਦੇ ਹਾਂ, ਪਰ ਅੱਖਾਂ 'ਚੋਂ ਪਾਣੀ ਆਉਂਦਾ ਜਦੋਂ ਇੰਨੀ ਦਰਦਨਾਕ ਗੱਲ ਸੁਣੀ।
ਤੁਸੀਂ ਸਾਰੀ ਵੀਡੀਓ ਸੁਣੀ ਆ, ਬਹੁਤ ਜ਼ਿਆਦਾ ਗੱਲਾਂ ਨੇ ਜਿਹੜੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਪਰ ਇੱਕ ਜਿਹੜਾ ਮੈਂ ਸਕਰੀਨ ਤੇ ਨੰਬਰ ਦਿੱਤਾ ਹੈ ਉਸੇ ਪਰਿਵਾਰ ਦਾ, ਤੇ ਇਹ ਜਿਹੜੀ ਬੀਬੀ ਆ ਉਹਦੇ ਕੋਲ ਫੋਨ ਨੰਬਰ ਨਹੀਂ ਹੈਗਾ, ਇਸ ਕਰਕੇ ਦੂਸਰੇ ਗੁਆਂਢੀਆਂ ਦਾ ਨੰਬਰ ਇਹਨੇ ਦਿੱਤਾ। ਜੇ ਕੋਈ ਮੇਰਾ ਵੀਰ ਭੈਣ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਇਹ ਗਰੀਬੀ ਦੀ ਦਲਦਲ ਦੇ ਵਿੱਚ ਇਹ ਪਰਿਵਾਰ ਫਸਿਆ ਬੈਠਿਆ, ਤੇ ਤਾਂ ਕਰਕੇ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਉੱਥੇ ਪਹੁੰਚ ਕਰਕੇ ਜਾਂ ਫੋਨ ਤੇ ਗੱਲਬਾਤ ਕਰਕੇ ਕਿਸੇ ਵੀ ਤਰ੍ਹਾਂ ਇਹਨਾਂ ਦਾ ਸਿੱਧਾ ਨੰਬਰ ਤੁਸੀਂ ਆਪ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ। ਤੁਸੀਂ ਜੁੜੇ ਰਹੋ ਜੋਰ ਟੀਵੀ ਨਿਊਜ਼ ਦੇ ਨਾਲ। ਜਲਦ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਜੁੜੇ ਰਹੋ ਜੋਰ ਟੀਵੀ ਨਿਊਜ਼ ਦੇ ਨਾਲ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ।